ਪਿਤਾ ਨੇ ਪੁੱਤਰ ਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਿਆ, "ਦੁਨੀਆ ਦਾ ਸਭ ਤੋਂ ਤਾਕਤਵਰ ਆਦਮੀ ਕੌਣ ਹੈ?" ਪੁੱਤਰ ਨੇ ਕਿਹਾ, "ਮੈਂ।" ਪਿਤਾ ਨੇ ਪੁੱਤਰ ਦੇ ਮੋਢੇ 'ਤੇ ਹੱਥ ਚੁੱਕ ਕੇ ਪੁੱਛਿਆ, "ਦੁਨੀਆ ਦਾ ਸਭ ਤੋਂ ਵੱਧ ਕਮਜ਼ੋਰ ਆਦਮੀ ਕੌਣ ਹੈ?" ਪੁੱਤਰ ਨੇ ਉੱਤਰ ਦਿੱਤਾ, "ਮੈਂ।" ਪਿਤਾ ਨੇ ਪੁੱਛਿਆ, "ਮੇਰੇ ਦੋਵਾਂ ਸਵਾਲਾਂ ਦੇ ਜਵਾਬ ਵਿੱਚ ਤੂੰ ਕਿਹਾ ਮੈਂ, ਕਿਉਂ?" ਪੁੱਤਰ ਨੇ ਕਿਹਾ, "ਬਾਪੂ, ਜਦੋਂ ਤੇਰਾ ਹੱਥ ਮੇਰੇ ਮੋਢੇ 'ਤੇ ਹੋਵੇ, ਮੇਰੇ ਤੋਂ ਵੱਧ ਤਾਕਤ ਵਾਲਾ ਤੇ ਕੋਈ ਨਹੀਂ। ਜਦੋਂ ਤੇਰਾ ਹੱਥ ਮੇਰੇ ਮੋਢੇ 'ਤੇ ਨਾ ਹੋਵੇ ਤਾਂ ਮੇਰੇ ਤੋਂ ਵੱਧ ਕਮਜ਼ੋਰ ਕੋਈ ਨਹੀਂ। ਇਸ ਤਰ੍ਹਾਂ ਜਦੋਂ ਸਾਡਾ ਬਾਪੂ ਸਾਡੇ ਨਾਲ ਹੁੰਦਾ ਹੈ ਤਾਂ ਸਾਨੂੰ ਹੋਰ ਦੂਜੇ ਇਨਸਾਨਾਂ ਤੱਕ ਕਦੇ ਵੀ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਸਾਡੇ ਦੁੱਖਾਂ ਸੁੱਖਾਂ ਦਾ ਸਾਂਝੀ ਸਾਡਾ ਬਾਪੂ ਹੀ ਬਣਦਾ ਹੈ, ਹੋਰ ਕੋਈ ਦੂਜਾ ਇਨਸਾਨ ਨਹੀਂ। ਸਾਡੇ ਦੁੱਖਾਂ ਵਿੱਚ ਸਾਡੇ ਨਾਲ ਸਾਡਾ ਬਾਪੂ ਹੀ ਖੜ੍ਹਦਾ ਹੈ। ਬਾਪੂ ਦੇ ਹੁੰਦੇ ਸਾਨੂੰ ਕਦੇ ਵੀ ਕਿਸੇ ਦੁੱਖ ਤਕਲੀਫ਼ ਦਾ ਪਤਾ ਨਹੀਂ ਚੱਲਦਾ। ਬਾਪੂ ਦੇ ਨਾਲ ਹੀ ਸਾਡੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਬਾਪੂ ਦਾ ਸਹਾਰਾ ਤਾਂ ਸਾਨੂੰ ਰੱਬ ਦੇ ਵਰਗਾ ਸਹਾਰਾ ਹੁੰਦਾ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮਾਂ ਤੋਂ ਬਿਨਾਂ ਘਰ ਬਿਖਰ ਜਾਂਦਾ ਹੈ ਤੇ ਪਿਓ ਤੋਂ ਬਿਨਾਂ ਦੁਨੀਆ ਬਿਖਰ ਜਾਂਦੀ ਹੈ। ਅਨਪੜ੍ਹ ਮਾਪੇ ਧੀਆਂ ਪੁੱਤਰ ਪਾਲ ਲੈਂਦੇ ਨੇ, ਪਰ ਪੜ੍ਹੇ ਲਿਖੇ ਧੀਆਂ ਪੁੱਤਰਾਂ ਕੋਲੋਂ ਮਾਪੇ ਨਹੀਂ ਸਾਂਭੇ ਜਾਂਦੇ। ਮਾਪੇ ਕਦੇ ਵੀ ਕਿਸੇ ਵੀ ਬੱਚੇ ਦੇ ਅਨਪੜ੍ਹ ਨਹੀਂ ਹੁੰਦੇ। ਮਾਪੇ ਤਾਂ ਹਮੇਸ਼ਾ ਹੀ ਹਰ ਇੱਕ ਬੱਚਿਆਂ ਦੇ ਸਮਝਦਾਰ ਹੁੰਦੇ ਹਨ। ਮਾਪਿਆਂ ਨੇ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਸਮਝਦਾਰੀ ਨਾਲ ਕੱਢੀ ਹੁੰਦੀ ਹੈ। ਮਾਪੇ ਆਪਣੀ ਔਲਾਦ ਦੀ ਪਾਲਣ ਪੋਸ਼ਣ ਬਹੁਤ ਹੀ ਵਧੀਆ ਕਰਦੇ ਹਨ। ਇਸ ਲਈ ਔਲਾਦ ਨੂੰ ਵੀ ਆਪਣੇ ਮਾਪਿਆਂ ਦੀ ਇੱਜ਼ਤ ਅਤੇ ਸੇਵਾ ਕਰਨੀ ਚਾਹੀਦੀ ਹੈ। ਕਦੇ ਵੀ ਬੱਚਿਆਂ ਨੂੰ ਆਪਣੇ ਮਾਪੇ ਅਨਪੜ੍ਹ ਨਹੀਂ ਸਮਝਣੇ ਚਾਹੀਦੇ। ਅੱਜ ਕੱਲ੍ਹ ਕੁਝ ਵੀ ਬੋਲਣ ਤੋਂ ਪਹਿਲਾਂ ਸੋਚ ਸਮਝ ਕੇ ਬੋਲੋ, ਕਿਉਂਕਿ ਗੱਲ ਜਲਦੀ ਹੀ ਹਵਾ ਵਿੱਚ ਫੈਲ ਜਾਂਦੀ ਹੈ ਅਤੇ ਜਦੋਂ ਤੁਹਾਡੇ ਕੋਲ ਵਾਪਸ ਆਉਂਦੀ ਹੈ ਤਾਂ ਉਹ ਆਪਣਾ ਰੂਪ ਬਦਲ ਕੇ ਆਉਂਦੀ ਹੈ। ਉਸ ਦੇ ਨਾਲ ਉਹ ਗੱਲ ਵੀ ਆ ਜਾਂਦੀ ਹੈ ਜੋ ਤੁਸੀਂ ਕਹੀ ਵੀ ਨਾ ਹੋਵੇ। ਇਸ ਦੁਨੀਆ ਵਿੱਚ ਤੁਸੀਂ ਕਦੇ ਵੀ ਦੂਜੇ ਇਨਸਾਨਾਂ ਕੋਲ ਇੱਕ ਦੂਜੇ ਲੋਕਾਂ ਦੀ ਗੱਲ ਕਦੇ ਵੀ ਨਾ ਕਰੋ। ਇਸ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਹਨ। ਕੁਝ ਲੋਕ ਤਾਂ ਤੁਹਾਡੀ ਗੱਲ ਸੁਣ ਕੇ ਅੱਗੇ ਗੱਲ ਨਹੀਂ ਕਰਦੇ ਅਤੇ ਕੁਝ ਲੋਕ ਅਜਿਹੇ ਵੀ ਹਨ ਜੋ ਤੁਹਾਡੀ ਗੱਲ ਨੂੰ ਸੁਣ ਕੇ ਅੱਗੇ ਹੋਰ ਲੋਕ ਲੋਕਾਂ ਕੋਲ ਦੁੱਗਣੀ ਗੱਲ ਬਣਾ ਕੇ ਕਰਦੇ ਹਨ।
ਕਈ ਲੋਕ ਅਜਿਹੇ ਵੀ ਹੁੰਦੇ ਹਨ ਜੋ ਗੱਲ ਸੁਣ ਕੇ ਆਪਦੇ ਕੋਲ ਨਹੀਂ ਰੱਖ ਸਕਦੇ। ਉਹਨਾਂ ਨੇ ਤਾਂ ਤੁਹਾਡੇ ਤੋਂ ਗੱਲ ਸੁਣ ਕੇ ਅੱਗੇ ਗੱਲ ਕਰਨੀ ਹੀ ਹੁੰਦੀ ਹੈ। ਜਦੋਂ ਤੁਹਾਡੀ ਕਰੀ ਹੋਈ ਗੱਲ ਤੁਹਾਡੇ ਕੋਲ ਵਾਪਸ ਆਉਂਦੀ ਹੈ ਤਾਂ ਉਹ ਗੱਲ ਹੋਰ ਦੁੱਗਣੀ ਹੋ ਕੇ ਸਾਡੇ ਕੋਲੋਂ ਵਾਪਸ ਆਉਂਦੀ ਹੈ। ਤੁਸੀਂ ਵੀ ਉਹ ਗੱਲ ਸੁਣ ਕੇ ਹੈਰਾਨ ਰਹਿ ਜਾਂਦੇ ਹੋ ਵੀ ਅਸੀਂ ਤਾਂ ਇਹ ਗੱਲ ਕਿਸੇ ਕੋਲ ਕਰੀ ਵੀ ਨਹੀਂ। ਇਸ ਲਈ ਕਿਸੇ ਕੋਲ ਕਿਸੇ ਹੋਰ ਦੂਜੇ ਲੋਕਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਹਮੇਸ਼ਾ ਹੀ ਲੋਕ ਇੱਕ ਦੂਜੇ ਨੂੰ ਲੜਾਉਣ ਵਿੱਚ ਲੱਗੇ ਰਹਿੰਦੇ ਹਨ। ਬੇਬੇ ਨੇ ਬਾਪੂ ਦੇ ਮਾੜੇ ਸਮੇਂ ਵਿੱਚ ਸਾਰੇ ਆਪਣੇ ਚਾਅ ਦੱਬ ਲਏ ਕਿ ਜਦੋਂ ਘਰ ਦੇ ਹਾਲਾਤ ਠੀਕ ਹੋ ਗਏ ਉਦੋਂ ਪੂਰੇ ਕਰ ਲਵਾਂਗੀ। ਤੇ ਫਿਰ ਜਦੋਂ ਹਾਲਾਤ ਠੀਕ ਹੋਏ, ਬੇਬੇ ਨੂੰ ਮੈਂ ਕਹਿਣਾ, ਬੇਬੇ ਆਹ ਲੈ ਪਾ ਲਿਆ ਕਰ, ਬੇਬੇ ਤੇਰੇ ਸਾਰੇ ਸ਼ੌਂਕ ਪੂਰੇ ਕਰੂੰ ਮੈਂ ਹੁਣ। ਬੇਬੇ ਅੱਗੋਂ ਕਹਿੰਦੀ, ਨਹੀਂ ਹੁਣ ਮੇਰੀ ਕੋਈ ਉਮਰ ਨਹੀਂ ਇਹ ਪਾਉਣ ਲਾਹੁਣ ਦੀ, ਮੇਰੇ ਤਾਂ ਸਾਰੇ ਚਾਅ ਸੋਨੂੰ ਦੇਖ ਕੇ ਹੀ ਪੂਰੇ ਹੋ ਜਾਂਦੇ ਨੇ। ਇੰਨਾ ਸਬਰ ਪਤਾ ਨਹੀਂ ਕਿੱਥੋਂ ਲਿਆਉਂਦੀਆਂ ਨੇ ਬੇਬੇ। ਇਸੇ ਤਰ੍ਹਾਂ ਬੇਬੇ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਫਿਕਰ ਕਰਦੀਆਂ ਰਹਿੰਦੀਆਂ ਹਨ। ਉਹ ਆਪਣੇ ਹਮੇਸ਼ਾ ਆਪਦੇ ਬੱਚਿਆਂ ਨੂੰ ਖੁਸ਼ ਦੇਖਣਾ ਚਾਹੁੰਦੀਆਂ, ਉਹਨਾਂ ਨੂੰ ਕਦੇ ਵੀ ਦੁਖੀ ਨਹੀਂ ਦੇਖਣਾ ਚਾਹੁੰਦੀ। ਬੇਬੇ ਤੋਂ ਇਲਾਵਾ ਹੋਰ ਕੋਈ ਵੀ ਤੁਹਾਡਾ ਰਿਸ਼ਤੇਦਾਰ ਤੁਹਾਡੀ ਫਿਕਰ ਨਹੀਂ ਕਰਦਾ। ਬੇਬੇ ਤਾਂ ਆਪਣੇ ਬੱਚਿਆਂ ਦਾ ਅਤੇ ਆਪਣੇ ਪਤੀ ਦਾ ਵੀ ਖਿਆਲ ਪੂਰਾ ਰੱਖਦੀ ਹੈ। ਉਹ ਆਪਣੇ ਪਤੀ ਦੇ ਨਾਲ ਹਮੇਸ਼ਾ ਹਰ ਦੁੱਖ ਵਿੱਚ ਨਾਲ ਖੜ੍ਹਦੀ ਹੈ। ਬੇਬੇ ਆਪਣੇ ਚਾਵਾਂ ਨੂੰ ਭੁੱਲ ਕੇ ਆਪਣੇ ਬੱਚਿਆਂ ਦੇ ਚਾਅ ਪੂਰੇ ਕਰਦੀ ਹੈ।